ਦੀਵਾਲੀਆਂ ਦੀ ਸਫਾਈ ਦੀ ਹੋ ਗਈ ਹੈ ਸ਼ੁਰੂਆਤ ਤੇ ਸਾਡੇ ਘਰੇ ਅੱਜ ਦਿਲਪ੍ਰੀਤ ਤੇ ਖੁਸ਼ਪ੍ਰੀਤ ਨੂੰ ਸੀਗੀ ਸਕੂਲ ਤੋਂ ਛੁੱਟੀ, ਤੇ ਇਹ ਕਹਿੰਦੀਆਂ ਵੀ ਅੱਜ ਅਸੀਂ ਕਰਨਾ ਕੰਮ, ਤੇ ਇਹਨਾਂ ਨੂੰ ਦਿੱਤੇ ਅੱਜ ਭਾਂਡੇ ਧੋਣ ਨੂੰ। ਸੋ ਦੋਵੇਂ ਭੈਣਾਂ ਲੱਗੀਆਂ ਤੇ ਭਾਂਡੇ ਜਾਈ ਜਾਂਦੀਆਂ ਧੋ, ਪਰ ਜਿਵੇਂ ਜਿਵੇਂ ਇਹ ਭਾਂਡੇ ਧੋਂਦੀਆਂ ਨਾਲ ਅੱਜ ਇਹਨਾਂ ਨੂੰ ਖਵਾਉਣਾ ਪਿਆਉਣਾ ਵੀ ਆ ਪੈਣਾ ਕੁਝ, ਕਿਉਂਕਿ ਤੁਹਾਨੂੰ ਪਤਾ ਸਾਡਾ ਖੁਸ਼ ਤਾਂ ਖਾਣ ਬਿਨਾਂ ਰਹਿ ਨਹੀਂ ਸਕਦਾ। ਸੋ ਆਜੋ ਫਿਰ Mini Vlog ਦੀ ਕਰਦੇ ਹਾਂ ਸ਼ੁਰੂਆਤ। ਨਾਲ ਹੀ ਸਾਰੇ ਭਾਂਡੇ ਦਿੱਤੇ ਦੋਵਾਂ ਭੈਣਾਂ ਨੇ ਧੋ। ਉਹ ਤੋਂ ਬਾਅਦ ਜਿੱਦ ਪੈ ਗਈਆਂ, ਕਹਿੰਦੀਆਂ ਅਸੀਂ ਤਾਂ ਫਰਸ਼ ਧੋਣੀ ਆ। ਮੈਂ ਕਿਹਾ ਤੁਸੀਂ ਨਾ ਧੋਵੋ। ਫਿਰ ਉਹ ਤੋਂ ਬਾਅਦ ਚੋਂ ਆਪਾਂ ਨੂੰ ਆ ਗਈ ਨੀਂਦ ਤੇ ਖੁਸ਼ਪ੍ਰੀਤ ਆ ਗਈ ਉਠਾਉਣ, ਕਹਿੰਦੀ ਦੋ ਵੱਜ ਗਏ ਆ ਤੇ ਮੇਰੇ ਵਾਸਤੇ ਕੁਝ ਬਣਾਓ, ਕਿਉਂਕਿ ਇਹਨੇ ਰਾਤ ਕਿਹਾ ਸੀ ਵੀ ਮੈਂ ਖਾਣੇ ਆ ਸੈਂਡਵਿਚ। ਸੋ ਨੀਂਦਾਂ ਨੂੰ ਤਿਆਗਦੇ ਹੋਏ ਆਪਾਂ ਹੌਲੀ ਹੌਲੀ ਉੱਠੇ ਤੇ ਖੁਸ਼ਪ੍ਰੀਤ ਕਹਿੰਦੀ ਵੀ ਛੇਤੀ ਉੱਠੋ ਡੈਡ ਤੇ ਆਪਾਂ ਚੱਲੀਏ। ਤੇ ਫਿਰ ਆਪਾਂ ਛੋਟੇ ਛੋਟੇ ਕਦਮਾਂ ਦੇ ਵਿੱਚ ਚੱਲਦੇ ਹੋਏ ਬੂਹਾ ਖੋਲ੍ਹਿਆ ਤੇ ਪੈਸੇ ਚੱਕੇ ਤੇ ਫਿਰ ਚੱਲ ਪਏ ਦੁਕਾਨ ਵੱਲ ਨੂੰ। ਸੋ ਇੱਧਰ ਖੁਸ਼ਪ੍ਰੀਤ ਆ, ਇੱਧਰ ਸਾਡੀ ਦਿਲਪ੍ਰੀਤ ਲੱਗੀ ਪਈ ਆ ਤੇ ਅਸੀਂ ਪਾਤੇ ਆ ਚਾਲੇ। ਸੋ ਨੀਂਦਾਂ ਨੂੰ ਤਿਆਗਦੇ ਹੋਏ ਨੌਜਵਾਨ ਗੱਭਰੂ ਜਾ ਰਹੇ ਆ ਦੁਕਾਨ ਵੱਲ ਨੂੰ। ਸੋ ਨੀਂਦਾਂ ਹਾਲੇ ਵੀ ਘੇਰਾ ਪਾ ਰਹੀਆਂ ਨੇ, ਉੱਪਰੋਂ ਸੂਰਜ ਵੀ ਲਿਸ਼ਕ ਰਿਹਾ ਗਲੀਓ ਗਲੀ ਹੁੰਦੇ ਹੋਏ, ਤੇ ਅਸੀਂ ਲੈ ਆਂਦੇ ਆ ਬ੍ਰੈਡ ਤੇ ਅੱਜ ਬਣਨਗੇ ਵੀ ਜੀ ਸੈਂਡਵਿਚ। ਤੇ ਪਹਿਲਾਂ ਸਾਨੂੰ ਐਕਸਪਾਇਰ ਬ੍ਰੈਡ ਮਿਲ ਗਏ ਸੀ, ਫਿਰ ਅਸੀਂ ਚੇਂਜ ਕੀਤੇ ਤੇ ਹੁਣ ਸਾਨੂੰ ਅੱਠ ਤਰੀਕ ਵਾਲੇ ਮਿਲੇ ਆ। ਸੋ ਨੌਜਵਾਨ ਗੱਭਰੂ ਚੱਲਦੇ ਹੋਏ ਗਲੀਆਂ ਦੇ ਵਿੱਚ ਦੀ, ਨੀਂਦਾਂ ਨੂੰ ਤਿਆਗਦੇ ਹੋਏ, ਅੱਖਾਂ ਤੇ ਹੱਥ ਫੇਰਦੇ ਹੋਏ, ਤੇ ਉੱਪਰ ਸੂਰਜ ਫੇਰ ਭਾਜੀ ਲੁੱਕ ਗਿਆ ਬੱਦਲਾਂ ਦੇ ਵਿੱਚ, ਤੇ ਸਕੂਟਰ ਵੀ ਸਾਡਾ ਅੱਜ ਬਾਹਰ ਹੀ ਖੜ੍ਹਾ। ਸੋ ਪਹੁੰਚ ਚੁੱਕੇ ਹਾਂ ਜੀ ਆਪਾਂ ਆਪਣੇ ਘਰੇ। ਸੋ ਖੁਸ਼ਪ੍ਰੀਤ ਦੇਖੋ ਅੱਗੇ ਅੱਗੇ, ਤੇ ਭਾਂਡੇ ਸਾਰੇ ਇੱਧਰ ਧੋਤੇ ਪਏ, ਸਾਫ਼ ਸਫਾਈ ਸਾਰੀ ਕਰਤੀ, ਕੁਝ ਭਾਂਡੇ ਧੋਣ ਵਾਲੇ ਨੇ। ਤੇ ਖੁਸ਼ ਸਾਡੇ ਨੂੰ ਹੁੰਦਾ ਚਾਅ ਵੀ ਥੋੜ੍ਹਾ ਜਿਹਾ ਕੰਮ ਕਰੀਏ ਤੇ ਛੇਤੀ ਛੇਤੀ ਖਾਈਏ। ਲਓ ਜੀ, ਇੱਧਰ ਹੋ ਰਿਹਾ ਖੀਰੇ ਦੀ ਕਟਿੰਗ। ਲੈ ਬਈ, ਨਾਲ ਨਾਲ Mini Vlog, ਨਾਲ ਨਾਲ ਖੀਰੇ ਦੀ ਕਟਿੰਗ। ਦੋ ਗੰਢੇ ਵੀ ਖੁਸ਼ ਨੇ ਲਿਆ ਤੇ ਨਾਲ ਬ੍ਰੈਡ ਪਏ ਆ, ਇਹਨਾਂ ਦੀ ਕਰਦੇ ਆਪਾਂ ਹੌਲੀ ਹੌਲੀ ਕਟਿੰਗ। ਤੇ ਅੱਜ ਫਿਰ ਬਣਦੇ ਦਿਖਾਉਂਦੇ ਆ ਤੁਹਾਨੂੰ ਸੈਂਡਵਿਚ। ਲਓ ਬਈ ਮਿੱਤਰੋ, ਬੜੀ ਸੋਹਣੀ ਕਟਿੰਗ ਕਰਦਾ, ਲੈ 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 ਚੱਕ। ਲਓ ਵੀ ਨੌਜਵਾਨ ਗੱਭਰੂ ਨੀਂਦਾਂ ਨੂੰ ਤਿਆਗਦੇ ਹੋਏ ਖੀਰੇ ਦੀ ਕਟਿੰਗ ਕਰਦਾ ਹੋਇਆ। ਹੁਣ ਆ ਗਈ ਸ਼ਿਮਲਾ ਮਿਰਚ ਦੀ ਵਾਰੀ। ਲਓ ਜੀ, ਸ਼ਿਮਲਾ ਮਿਰਚ ਨੂੰ ਬਰੀਕ ਬਰੀਕ ਕੱਟਤਾ ਆਪਾਂ। ਲਓ ਬਈ, ਸ਼ਿਮਲਾ ਵੀ ਆਂਦੀ ਉਹਨੂੰ ਕਿਹਦੇ ਡਿੱਕੇ ਚੜ੍ਹ ਗਈ ਅੱਜ ਮੈਂ। ਲਓ ਹੁਣ ਆ ਗਿਆ ਟਮਾਟਰ। ਟਮਾਟਰ ਦਾ ਵੀ ਕਰਦੇ ਆਪਾਂ ਕਚੂੰਬਰ, ਇਹਨੂੰ ਵੀ ਪਾਵਾਂਗੇ ਸੈਂਡਵਿਚ ਦੇ ਵਿੱਚ। ਲਓ ਪਿਆਜ਼ ਦਾ ਕਰਕੇ ਛੋਟਾ ਛੋਟਾ ਕੁਤਰਾ, ਇਹਨੂੰ ਵੀ ਅੱਜ ਆਪਾਂ ਪਾਵਾਂਗੇ। ਲਓ ਜੀ, ਸਾਰਾ ਮਿਕਸਰ ਹੋ ਗਿਆ ਤਿਆਰ ਤੇ ਖੁਸ਼ ਕਹਿੰਦੀ ਛੇਤੀ ਛੇਤੀ ਕਰੋ ਮੇਰੇ ਯਾਰ। ਲਓ ਜੀ, ਮਿਕਸਰ ਕਰਤਾ ਰੈਡੀ। ਹੁਣ ਪਾਇਆ ਵਿੱਚ ਸੌਸਾਂ, ਚਟਨੀਆਂ ਚੁਟਨੀਆਂ ਪਾ ਕੇ ਫਿਰ ਆਪਾਂ ਪਾਵਾਂਗੇ ਨਮਕ, ਕਰਾਰੇ ਬਣਾਵਾਂਗੇ ਪੂਰੇ ਕਰੰਚੀ ਕਰੰਚੀ। ਲਓ ਜੀ, ਨਮਕ ਵੀ ਪੈ ਗਿਆ। ਹੁਣ ਥੋੜ੍ਹੀ ਜਿਹੀ ਪਾਵਾਂਗੇ ਰੈੱਡ ਚਿੱਲੀ।
ਲੈ ਵੀ ਕੰਮ ਲਾਲੋ ਲਾਲ ਹੋ ਗਿਆ। ਉਸ ਤੋਂ ਬਾਅਦ ਫਿਰ ਅਸੀਂ ਅੱਜ ਸਾਡੇ ਕੋਲ ਮਾਇਨਸ ਹੈ ਨਹੀਂ ਸੀ, ਅੱਜ ਫਿਰ ਅਸੀਂ ਸੌਸ ਨਾਲ ਹੀ ਕੰਮ ਚਲਾ ਲਿਆ। ਲਓ ਜੀ, ਸਾਰੇ ਆਪਾਂ ਪਹਿਲਾਂ ਰੈਡੀ ਕਰੀ ਜਾਂਦੇ ਹਾਂ। ਕਰੀਮ ਦੀ ਥਾਂ 'ਤੇ ਆਪਾਂ ਸੌਸ ਲਾਤੀ। ਦੇਸੀ ਤਰੀਕੇ ਨਾਲ ਬਣਾ ਰਹੇ ਹਾਂ ਬਾਈ ਸੈਂਡਵਿਚ ਤੇ ਮੂੰਹ 'ਚ ਆ ਰਿਹਾ ਸਾਰਿਆਂ ਦੇ ਪਾਣੀ ਤੇ ਖੁਸ਼ ਕਹਿੰਦੀ ਛੇਤੀ ਛੇਤੀ ਕਰੋ, ਮੈਨੂੰ ਭੁੱਖ ਲੱਗੀ ਹੈ। ਲਓ ਵੀ ਹੋ ਗਏ ਸਾਰੇ ਰੈਡੀ, ਇਹ ਚੱਲਦੇ ਹਾਂ ਹੁਣ ਆਪਾਂ ਕਰਦੇ ਹਾਂ ਇਹਨੂੰ ਟੋਸਟਰ।
ਲਓ ਬਈ, ਹੁਣ ਕਰਦੇ ਆ ਇਹਨਾਂ ਨੂੰ।
ਲਓ ਵੀ ਮਿੱਤਰੋ, ਲਾ ਕੇ ਘਿਓ ਘੂ ਤੇ ਆਪਾਂ ਕਰਤੇ ਆ ਇਹ ਬੰਦ, ਤੇ ਮੈਂ ਕਹਿੰਦਾ ਇੱਕ ਮਿੰਟ ਦੇ ਵਿੱਚ ਹੋ ਜਾਣੇ ਆ ਤਿਆਰ। ਲਓ ਵੀ ਮਿੱਤਰੋ, ਹੋ ਗਏ ਰੈਡੀ। ਲਓ ਬਈ ਮਿੱਤਰੋ, ਇਹਨਾਂ ਦੀ ਹੁਣ ਕਰਾਂਗੇ ਆਪਾਂ ਕਟਿੰਗ ਸ਼ਟਿੰਗ, ਬਣਾ ਦਿਆਂਗੇ ਪੂਰੇ ਘੈਂਟ ਸੈਂਡਵਿਚ ਐਨ ਕਰੰਚੀ ਕਰੰਚੀ। ਲਓ ਬਈ, ਅਗਲੇ ਪੀਸ ਵੀ ਨਾਲ ਦੀ ਨਾਲ ਤਿਆਰ। ਚੱਕ ਸਪੀਡ ਦੇਖੋ ਤੁਸੀਂ ਮੁੰਡੇ ਦੀ। ਲਓ ਬਈ, ਕਟਿੰਗਾਂ ਹੋਣ ਲੱਗ ਪਈਆਂ। ਲੈ ਪੂਰੀ ਗੱਲਬਾਤ ਆ ਕੇ। ਲਓ ਵੀ ਮਿੱਤਰੋ, ਕੰਮ ਖਿੱਚੀ ਆਉਂਦਾ ਨੌਜਵਾਨ ਗੱਭਰੂ, ਨੀਂਦਾਂ 'ਚੋਂ ਉੱਠ ਕੇ ਕੰਮ ਪੂਰਾ ਘੈਂਟ ਕਰੀ ਜਾਂਦਾ ਤੇ ਥਾਲੀ ਵੀ ਤੁਹਾਡੇ ਵਾਸਤੇ ਪਲੇਟ ਲਾਤੀ ਆ ਬਈ, ਜਿਹਦੇ ਜਿਹਦੇ ਮੂੰਹ 'ਚ ਪਾਣੀ ਆ ਗਿਆ ਤੇ ਆਪਾਂ ਨੂੰ ਕਮੈਂਟ ਕਰ ਸਕਦਾ ਜਾਂ ਆਪਣੇ ਤੋਂ ਇਹ ਸੈਂਡਵਿਚ ਮੰਗਵਾ ਸਕਦਾ। ਬਹੁਤ ਸਸਤੇ ਸੈਂਡਵਿਚ ਦੇਸੀ ਤਰੀਕੇ ਨਾਲ। ਪਰ ਮੇਰੇ ਤੋਂ ਕਿੱਥੇ ਰਿਹਾ ਗਿਆ, ਮੈਂ ਕਿਹਾ ਪਹਿਲਾਂ ਬਾਅਦ 'ਚੋਂ ਬਣਾਵਾਂਗੇ, ਪਹਿਲਾਂ ਆਪਣੇ ਲਈ ਖਾ ਤਾਂ ਲਈਏ। ਲਓ ਵੀ ਨੌਜਵਾਨ ਗੱਭਰੂ ਟੇਸਟ ਕਰਦਾ, ਮੈਂ ਕਹਿੰਦਾ ਕਿਆ ਗੱਲਬਾਤ ਆ, ਨੀਂਦਾਂ ਨੂੰਦਾਂ ਉੱਡ ਗਈਆਂ ਮੇਰੀਆਂ ਤਾਂ ਸੈਂਡਵਿਚ ਵੇਖ ਕੇ। ਲੈ ਮਿੱਤਰੋ, ਪੰਜ ਸੱਤ ਸੈਂਡਵਿਚ ਸਿੱਟ ਕੇ ਅੰਦਰ ਫੇਰ ਆਪਾਂ ਨਵੇਂ ਬਣਾਉਣ ਗਏ ਤੇ ਉਸਤਾਦ ਜੀ ਵੀ ਕਹਿੰਦਾ ਪੂਰੇ ਘੈਂਟ ਆ, ਤੇ ਮੈਂ ਤਾਂ ਖਿੱਚੀ ਤੁਰਿਆ। ਤੇ ਉਦੋਂ ਬਾਅਦ ਚੋਂ ਮੈਨੂੰ ਆਉਣ ਲੱਗ ਪਈ ਸੀ ਨੀਂਦ, ਮੈਂ ਕਿਹਾ ਸਕੂਟਰ ਚੱਕ ਤੇ ਗੇੜਾ ਕੱਢ ਕੇ ਆਈਏ। ਫਿਰ ਗਏ ਸ਼ਰਲੀ ਸੇਠ ਕੋਲੇ, ਆ ਜਾਓ ਫਿਰ, ਮੈਂ ਕਿਹਾ ਗੇੜਾ ਕੱਢ ਕੇ ਆਉਂਦੇ ਹਾਂ ਸੇਠ ਕੋਲੇ, ਹੁਣ ਹਜਮ ਵੀ ਕਰਨੇ ਆ। ਤੇ ਉੱਥੇ ਜਾ ਕੇ ਵੇਖਿਆ ਤੇ ਸ਼ਰਲੀ ਸੇਠ ਇੱਕ ਹੋਰ ਕਾਰਖਾਨਾ ਲਾਈ ਜਾਂਦਾ। ਪਹਿਲਾਂ ਇੱਧਰ ਵੱਡਾ ਕਾਰਖਾਨਾ ਲੱਗਾ, ਹੁਣ ਇੱਕ ਛੋਟਾ ਲਾਈ ਜਾਂਦਾ। ਉਹਦਾ ਮੁਆਇਨਾ ਕਰਦੇ ਹੋਏ, ਸਟਾਰਟਰ ਵੇਖਦੇ ਹੋਏ ਨੌਜਵਾਨ ਗੱਭਰੂ ਸ਼ਰਲੀ ਸੇਠ ਨੂੰ ਥੋੜ੍ਹਾ ਬਹੁਤਾ ਦੱਸ ਕੇ ਤਜਰਬਾ, ਤੇ ਉੱਥੋਂ ਆਪਾਂ ਪਏ ਆ ਚੱਲ। ਫਿਰ ਇੱਕ ਆਪਣੇ ਯਾਰ ਲਵਲੀ ਦਾ ਫੋਨ ਆ ਗਿਆ, ਫਿਰ ਮੈਂ ਉੱਥੋਂ ਪੰਪ ਤੋਂ ਪਵਾਇਆ ਤੇਲ, ਉਹਨਾਂ ਨਾਲ ਕੀਤੀਆਂ ਹਾਸੀਆਂ ਮਜ਼ਾਕੀਆਂ ਮਾਸੀ ਦੇ ਮੁੰਡੇ ਨਾਲ, ਤੇ ਬਾਕੀ ਉੱਥੋਂ ਪਵਾ ਕੇ ਤੇਲ ਤੇ ਆਪਾਂ ਫਿਰ ਚਾਲੇ ਪਾਤੇ ਮਾਲੇ ਦੇ ਰਾਹ ਨੂੰ, ਕਿਉਂਕਿ ਉੱਥੇ ਲਵਲੀ ਮੈਨੂੰ ਉਡੀਕੀ ਜਾਂਦਾ ਸੀਗਾ। ਲਵਲੀ ਕਹਿੰਦਾ ਛੇਤੀ ਰੇਹੜੀ ਲੈ ਕੇ ਆ ਜਾ। ਮੈਂ ਕਿਹਾ ਪਤਾ ਨਹੀਂ ਕੀ ਕੰਮ ਆ। ਜਦੋਂ ਜਾ ਕੇ ਦੇਖਿਆ ਤੇ ਲਵਲੀ ਸੇਠ ਆਪਣਾ ਲੱਕੜਾਂ ਇਕੱਠੀਆਂ ਕਰੀ ਬੈਠਾ ਸੀ। ਕਹਿੰਦਾ ਬਾਈ ਲੱਦ ਗਏ, ਆਪਾਂ ਸਕੂਟਰੀ ਲਾਈ। ਆਹ ਦੇਖੋ ਫਿਰ ਲਵਲੀ ਸੇਠ ਦੇ ਕੰਮ ਵੀ ਐਦਾਂ ਦੇ ਹੁੰਦੇ ਆ। ਉੱਥੇ ਕੋਈ ਕਿਰਾਏ ਲਾਈ ਜਾਂਦਾ ਸੀ, ਇਹਨੇ ਉੱਥੇ ਜੜ੍ਹਾਂ ਵੇਖ ਲਈਆਂ ਤੇ ਕਹਿੰਦਾ ਬਾਈ ਆ ਜਾ ਲੱਦ ਕੇ ਲੈ ਚੱਲੀਏ। ਮੈਂ ਕਿਹਾ ਚੱਲ ਬਾਈ ਤੇਰੇ ਲਈ ਜਾਨ ਹਾਜ਼ਰ ਆ। ਹੱਥੋਂ ਹੱਥੀ ਲਵਲੀ ਨੇ ਲੱਦੀਆਂ ਲੱਕੜਾਂ ਤੇ ਕੰਮ ਵੇਖ ਲਓ ਸਾਡੇ ਲਵਲੀ ਸੇਠ ਦੇ। ਪਰ ਬੰਦਾ ਪੂਰਾ ਦਿਲਦਾਰ ਆ। ਦੋ ਯਾਰ ਆਪਣੇ ਹੋਰ ਆ ਗਏ, ਉਹ ਵੀ ਹਾਸਾ ਖੇਡਾ ਕਰਨ ਲੱਗ ਪਏ, ਕੀਤੀਆਂ ਗੱਲਾਂ ਬਾਤਾਂ ਤੇ ਆਹ ਬਾਲਣ ਰਹਿ ਗਿਆ, ਇਹ ਵੀ ਲੱਦ ਕੇ ਰੇਹੜੀ ਆਪਾਂ ਦੇਣੀ ਆ ਲੱਦ ਪੂਰੀ। ਲੈ ਵੇਖ ਪੂਰਾ ਹੈਪੀ ਹੋਇਆ ਪਿਆ ਕਿਉਂਕਿ ਲੱਕੜਾਂ ਦੀ ਭਰ ਗਈ ਆ ਰੇਹੜੀ ਤੇ ਸਿਆਲੋ ਸਿਆਲ ਲਊਗਾ ਨਜ਼ਾਰੇ, ਪਾਣੀ ਗਰਮ ਕਰ ਕਰਕੇ ਨਹਾਊਗਾ ਸਾਡਾ ਲਵਲੀ ਯਾਰ। ਲਓ ਵੀ ਮਿੱਤਰੋ, ਮਾਰੀ ਯਾਮੇ ਨੂੰ ਕਿੱਕ ਤੇ ਪਹਿਲੀ ਕਿੱਕੇ ਨਹੀਂ ਹੋਇਆ ਸਟਾਰਟ, ਤੇ ਫਿਰ ਆਪਾਂ ਇੱਕ ਕਿੱਕ ਹੋਰ ਮਾਰਾਂਗੇ ਤੇ ਖਿੱਚ ਦਿਆਂਗੇ ਆਪਾਂ ਪੈਡਲ। ਉਹ ਮਾਰਦਾ ਛਾਲਾਂ, ਹੋਰ ਤਣੇ ਖਿੱਚਣ ਲੱਗਾ, ਕਹਿੰਦਾ ਹੁਣ ਤਾਂ ਲਾਲਚੀ ਇੱਕ ਅੱਧਾ ਹੋਰ ਪੱਟ ਲਈਏ। ਮੈਂ ਕਿਹਾ ਤੂੰ ਮੁੜਿਆ, ਪਰ ਲਵਲੀ ਸੇਠ ਹਾਰ ਚੁੱਕਾ ਮੇਰੇ ਵੀਰਿਓ ਤੇ ਪੂਰੀ ਰੇਹੜੀ ਲੱਦੀ ਹੈ।
ਤੇ ਹੁਣ ਆਪਾਂ ਚਾਲੇ ਪਾਉਂਦੇ ਹਾਂ। ਮਾਰੀ ਕਿੱਕ ਨੌਜਵਾਨ ਗੱਭਰੂ ਨੇ ਤੇ ਹੁਣ ਵੇਖੀ ਜਾਂਦਾ ਕਿਵੇਂ ਉੱਡਦਾ ਆਪਣਾ ਝੋਟਾ ਚੇਤਕ। ਉਹ ਤੋਂ ਬਾਅਦ ਚ ਆ ਗਈ ਸਾਈਕਲ ਦੀ ਵਾਰੀ, ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਚੱਲਦੇ ਹਾਂ ਗੁਰੂ ਘਰੇ, ਕਿਉਂਕਿ ਗੁਰੂ ਘਰ ਜਾਣਾ ਬੜਾ ਜ਼ਰੂਰੀ ਹੈ। ਸੋ ਨੌਜਵਾਨ ਗੱਭਰੂ ਨਹਾ ਧੋ ਕੇ ਟਿਚਨ ਵਿਚਨ ਹੋ ਕੇ ਹੁਣ ਸਾਈਕਲ ਚੱਕਿਆ ਨੌਜਵਾਨ ਗੱਭਰੂ ਨੇ ਤੇ ਸਿੱਧਾ ਪਾਤਾ ਗੁਰਦੁਆਰੇ ਵੱਲ ਨੂੰ ਚਾਲਾ। ਸੋ ਨੌਜਵਾਨ ਗੱਭਰੂ ਜਾਂਦਾ ਹੋਇਆ ਗਲੀਆਂ ਦੇ ਵਿੱਚ ਦੀ, ਆਸਮਾਨ ਸਾਫ਼ ਹੋ ਗਿਆ, ਦੇਖਦਾ ਹੋਇਆ, ਮੁਆਇਨਾ ਕਰਦਾ ਹੋਇਆ ਤੇ ਖੂਹ ਕੋਲ ਦੀ ਲੰਘ ਕੇ ਸਿੱਧਾ ਅੱਗੇ ਜਾਂਦਾ ਹੋਇਆ ਨੌਜਵਾਨ ਗੱਭਰੂ। ਲਓ ਬਈ ਪਹੁੰਚ ਚੱਲੇ ਆਪਾਂ। ਉਧਰੋਂ ਗਗਨਾ ਬਰਾੜ ਮਿਲ ਗਿਆ, ਸਤਿ ਸ੍ਰੀ ਅਕਾਲ ਬੁਲਾਉਂਦਾ। ਇੱਥੇ ਯਾਰ ਹੋਰ ਖੜੇ ਸੀਗੇ, ਇਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਬੁਲਾਈ ਤੇ ਕੀਤੀਆਂ ਗੱਲਾਂ ਬਾਤਾਂ। ਸੋ ਇਧਰ ਗਗਨ ਸਿੰਘ ਬਰਾੜ ਵੀ ਆਪਣੇ ਹੱਥ ਜੋੜਦੇ ਹੋਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹੋਏ, ਬਾਕੀ ਕੁਝ ਵਿਖਾਉਣਾ ਸੀ, ਥੋੜ੍ਹਾ ਜਿਹਾ ਸੰਗ ਗਿਆ। ਤੇ ਇੱਧਰ ਹੈਗੀ ਹੈ ਸ਼ੰਕਰ ਦੀ ਰੇਹੜੀ, ਜੋ ਕਿ ਅੱਜ ਕੱਲ੍ਹ ਬਈਏ ਭਜਾਓ ਪੰਜਾਬ ਬਚਾਓ ਦਾ ਮੋ ਚੱਲ ਰਿਹਾ। ਸੋ ਇਹਨੂੰ ਅਸੀਂ ਸਮਝਾਇਆ ਵੀ ਇੱਥੇ ਸਫਾਈ ਰੱਖਿਆ ਕਰਨੀ, ਤੇਰੀ ਵੀ ਅਸੀਂ ਰੇਹੜੀ ਚੱਕ ਕੇ ਵਗਾ ਕੇ ਮਾਰਾਂਗੇ। ਸੋ ਸਾਡੀਆਂ ਗੱਲਾਂ ਸੁਣਦਾ ਹੋਇਆ ਉਹ ਕਹਿੰਦਾ ਮੈਂ ਸਫਾਈ ਦਾ ਪੂਰਾ ਧਿਆਨ ਰੱਖੂੰਗਾ। ਸੋ ਇੱਧਰ ਸਾਰੇ ਰੌਣਕਾਂ ਮੇਲੇ ਲੱਗੇ ਹੋਏ ਆ, ਪੂਰੀ ਸੱਥ ਛਾਈ ਹੋਈ ਆ। ਸੋ ਅੱਗੇ ਨੌਜਵਾਨ ਗੱਭਰੂ ਹੁਣ ਜਾਣਗੇ ਗੁਰੂ ਘਰ ਨੂੰ। ਲਓ ਜੀ ਚਾਲੇ ਪਾਤੇ ਆ ਗੁਰੂ ਘਰ ਨੂੰ। ਸੋ ਮੋੜ ਲਿਆ ਆਪਾਂ ਸਾਈਕਲ ਗੁਰੂ ਘਰ ਨੂੰ ਤੇ ਬਾਬਾ ਨਾਨਕ ਸਾਰਿਆਂ ਤੇ ਮਿਹਰ ਕਰੇ। ਜਿੰਨੇ ਜਾਣੇ Vlog ਨਾਲ ਜੁੜੇ ਹੋ ਸਾਰੇ ਜਾਣੇ ਸ਼ੇਅਰ ਕਰਿਓ। ਸੋ ਅੱਜ Mini Vlog ਬਣਾਉਣ ਦਾ ਮਨ ਕੀਤਾ। ਸੋ ਇੱਧਰ ਸਾਡਾ ਕੀਪਾ ਯਾਰ ਮਿਲ ਗਿਆ, ਇਹ ਅੱਜ ਮੇਰੇ ਤੋਂ ਪਹਿਲਾਂ ਹੀ ਆ ਗਿਆ। ਇਹਨੂੰ ਮੈਂ ਆਖਿਆ ਵੀ ਆ ਜਾ ਅੰਦਰ, ਕਹਿੰਦਾ ਹੁਣ ਨਹੀਂ ਮੈਂ ਜਾਣਾ, ਹੁਣ ਤਾਂ ਮੈਂ ਪ੍ਰਸ਼ਾਦ ਲੈ ਲਿਆ, ਕਹਿੰਦਾ ਹੁਣ ਤੂੰ ਜਾ। ਮੈਂ ਕਿਹਾ ਠੀਕ ਹੈ, ਧੰਨਵਾਦ ਤੇਰਾ, ਜਿਉਂਦੇ ਵਸਦੇ ਰਹੋ। ਤੇ ਇੱਥੋਂ ਤੱਕ Vlog ਵੇਖਣ ਲਈ ਸਾਰਿਆਂ ਦਾ ਧੰਨਵਾਦ। ਲਵ you ਆ ਸਾਰਿਆਂ ਨੂੰ, ਵਾਹਿਗੁਰੂ ਮਿਹਰ ਕਰੇ।